ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਚੋਂ ਤਾਹਾਂ ਤੋਂ ਜਿਹੜੇ ਆਰਡਰ ਆਉਣਗੇ, ਉਹਨਾਂ ਦਾ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ, ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਹਾਂ, ਬਲੈਕ ਆਊਟ ਹੋ ਰਹੇ ਨੇ, ਕ- ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ, ਕਿੱਥੇ ਡਿੱਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਸ- ਤੁਸੀਂ ਸੰਕਟ ਮੜਤਾ ਸਾਡੇ ਤੇ? ਸੋ ਤੁਹਾਨੂੰ ਬਾਰਾਂ ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜਾਊਗਾ, ਕਰ ਲਿਓ ਉਹਨੂੰ ਕੀ ਕਰਨਾ ਹੈ, ਕਿਵੇਂ ਕ- ਕਿ- ਅਸੀਂ ਕਿਹੜਾ ਇਸ ਪਾਣੀ ਨੂੰ ਵੇਚਣਾ ਹੈ ਜੀ? ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ, ਪਰ ਅ- ਅਸੀਂ ਤਾਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਹੈ, ਉਹ ਵੀ ਕਿਸਾਨਾਂ ਵਾਸਤੇ ਹੈ, ਖੇਤਾਂ 'ਚ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ, ਪੀਣ ਵਾਸਤੇ ਹੈ ਉਹ ਵੀ ਪਿੰਡਾਂ ਵਾਲਿਆਂ ਵਾਸਤੇ ਹੈ। ਸੋ ਇਹ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਬੀਜੇਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ? ਜਦੋਂ ਉਹ ਕਿਸੇ ਹੋਰ ਪਾਸਿਓਂ ਨਾ ਜਿੱਤਣ, ਚਾਹੇ ਉਹ ਅ, ਵੋਟਾਂ ਵਾਲੇ ਪਾਸਿਓਂ ਹੈ, ਚਾਹੇ ਉਹ ਕਿਸੇ ਪਾਸੇ, ਜਦੋਂ ਉਹ ਨਾ ਤੋਂ ਆ- ਕੋਸ਼ਿਸ਼ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਘੀ ਘੁੱਟੀ ਜਾਵੇ, ਤੇ ਇਹ ਨਹੀਂ ਹੋਣ ਦੇਵਾਂਗੇ।
ਮਾਨ ਸਾਹਿਬ, ਸੀਐਮ ਹਰਿਆਣਾ ਨੇ ਕਿਹਾ ਹੈ ਜੀ ਕਿ ਜੇ ਪਾਣੀ ਪਾਣੀ
ਗ੍ਰਹਿ ਮੰਤਰੀ ਨਾਲ ਤੁਹਾਡੀ ਮੀਟਿੰਗ ਹੋਈ ਹੈ ਸਰ? ਗ੍ਰਹਿ ਮੰਤਰੀ ਨਾਲ ਮੀਟਿੰਗ ਹੋਈ, ਉਹ 'ਚ ਕੋਈ ਗੱਲ ਹੋਈ ਪਾਣੀ ਦੀ ਆਪਾਂ ਗੱਲ?
ਨਹੀਂ, ਕੱਲ ਤਾਂ ਸਿਰਫ ਅ, ਜਿਹੜੇ ਅ, ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ, ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ ਹੈ, ਅ, ਮਮਤਾ ਬੈਨਰਜੀ ਸੀਗੇ, ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ, ਤੇ ਸਿੱਕਮ ਵਾਲੇ ਸੀਗੇ, ਗੁਜਰਾਤ ਵਾਲੇ ਸੀ, ਰਾਜਸਥਾਨ ਵਾਲੇ ਸੀ, ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਹੀਂ।
ਮਾਨ ਸਾਹਿਬ, ਸੀਐਮ ਹਰਿਆਣਾ ਨੇ ਕਿਹਾ ਹੈ ਕਿ ਪੀਣ ਨੂੰ ਪਾਣੀ ਚਾਹੀਦਾ ਹੈ, ਦੇ ਦੇਣ।
ਲਾਸਟ ਕੁਐਸਚਨ ਜਿਹੜਾ
ਜੇ ਪੰਜਾਬ ਨੂੰ ਲੋੜ ਪਈ ਤਾਂ ਅਸੀਂ ਆਪਣਾ ਜ਼ਮੀਨੀ ਪੱਧਰ ਤੋਂ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ।
ਫਿਰ ਹੁਣ ਕੱਢ ਲਓ ਆਪਦਾ। ਹਾਂ, ਸਾਨੂੰ ਲੋੜ ਹੈ ਜੀ, ਤੁਸੀਂ ਆਪਣਾ ਕੱਢ ਲਓ। ਇਹ ਕੀ ਗੱਲਾਂ ਕਰਦੇ ਨੇ ਤੁਸੀਂ? ਜ- ਤੁਸੀਂ ਜ਼ਮੀਨ ਚੋਂ ਕੱਢ ਕੇ ਜੇ ਸਾਨੂੰ ਦੇਵੋਗੇ, ਤੁਸੀਂ ਜ਼ਮੀਨ ਕੱਢ ਕੇ ਆਪ ਦੇਣਾ ਚ ਲੈ ਲਓ।
ऑपरेशन सिंदूर को सर आप कैसे देखते हैं?
नहीं, बहुत अच्छा है। मैं हम तो मुबारकबाद दी है और फौज के साथ खड़ेंगे हम। पूरा सरकार नहीं, पूरे पंजाबी। नब्बे परसेंट कुर्बानियां इस देश को, इस तिरंगे को लहराने के लिए हमारे हैं, तो सामने भी हम ही खड़े होते हैं उनके। पहली गोली पंजाबियों के सीने में ही आती है। तो ऑपरेशन सिंदूर बड़ा अच्छा, उनके जो जितने भी आतंकवादियों के जो मुख्यालय थे या उनके ट्रेनिंग सेंटर थे, वो तबाह किए हैं। बहुत अच्छी बात है। लेकिन उन्होंने क्या किया? वो सिविल पे अटैक कर रहे हैं। हमारे गुरुद्वारा साहब में वहां गोला गिरा, तीन, एक रागी, दो ग्रंथी, पाठी सिंह शहीद हो गए। मतलब वो सिविल पे कर रहे हैं, हम उनके आतंकवादियों के ठिकानों पर कर रहे हैं, ठीक है ना? इवन हमने अभी उनकी फौज पर नहीं किया, आतंकवादियों के ठिकाने पर किया है। तो अगर वो मतलब बाज नहीं आएंगे तो हमारी फौज तैयार है और फौज के हौसले बढ़ाने के लिए हम तैयार हैं।
ਸੀਐਮ ਸਾਹਿਬ, ਜਿੱਥੇ ਤੁਸੀਂ ਪਾਣੀ ਦੀਆਂ ਪਾਣੀ ਦੀਆਂ ਜਿੱਥੇ ਤੁਸੀਂ ਪਾਈਪਾਂ ਪਵਾਈਆਂ, ਚਾਰੋਂ ਪਾਸੇ ਪੰਜਾਬ ਦੇ ਵਿੱਚ ਸ਼ਲਾਘਾ ਹੁੰਦੀ ਹੈ, ਉੱਥੇ ਨੰਗਲ ਦੇ ਨਾਲ ਲੱਗਦੇ ਇਲਾਕੇ ਮੋਜੋਵਾਲ ਤੇ ਟਿੱਬਾ ਟੱਪਰੀਆ ਤੱਕ ਜੋ ਪਾਣੀ ਦੀ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਖੀ ਸੀ, ਉਹਦਾ ਉਹ ਕਿੱਥੇ ਤੱਕ ਪ੍ਰੋਜੈਕਟ?
ਉਹ ਮੈਂ ਇਹੀ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ। ਪਹਿਲਾਂ ਹੈੱਡ ਹੈੱਡ ਨੂੰ ਪਾਣੀ ਦੇ ਦਈਏ, ਟੇਲਾਂ ਤੱਕ ਵੀ ਪਹੁੰਚਾਉਣਾ ਹੈ, ਤੇ ਤੁਸੀਂ ਸਾਥੋਂ ਹਜੇ ਫੇਰ ਆਪ ਫੱਟੇ ਚੱਕਣ ਆ ਜਾਂਦੇ ਹੋ। ਸਵੇਰੇ ਸਵੇਰੇ ਤੁਸੀਂ ਗੇਟ ਖੋਲਣ ਆ ਜਾਂਦੇ ਹੋ ਚੋਰੀਓਂ ਸਾਥੋਂ। ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰੂਗਾ।
ਲਾਸਟ ਕੁਐਸਚਨ, ਜਿਹੜਾ ਰੋਡ ਖੱਡ ਦੇ ਵਿੱਚੋਂ ਪਾਣੀ ਅੱਜ ਛੱਡ ਦਿੱਤਾ ਗਿਆ ਜੀ।
ਖਾਸ ਤੌਰ ਤੇ
ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਦਾ ਜੋ ਹਿਸਾਬ ਹੋਣ ਲੱਗ ਗਿਆ ਫਿਰ ਤਾਂ ਸਾਰਾ ਹੀ ਹੋਊ।
ਸਰ, ਲਾਸਟ ਕੁਐਸਚਨ ਹੈ ਜੀ।
ਸੀਐਮ ਸਾਹਿਬ, ਤੁਸੀਂ ਵਿਧਾਨ ਸਭਾ 'ਚ ਕਿਹਾ ਸੀ ਡਰਾਫਟ ਲੈ ਕੇ ਆਉਂਗੇ, ਕਦੋਂ ਤੱਕ?
ਉਹ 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 ਤਾਂ ਪਹਿਲਾਂ ਇਹਨਾਂ ਤੋਂ ਤਾਂ ਵਿਹਲੇ ਹੋ ਜੀ, ਆਹਾ ਤੇ ਉਹ ਜਿਹੜਾ ਬਾਰਡਰ ਵਾਲਾ ਅਸੀਂ ਕਰ ਲਾਂਗੇ।
ਸੀਐਮ ਸਾਹਿਬ, ਲਾਸਟ
ਅਸੀਂ ਏਜੀ ਸਾਹਿਬ ਨੂੰ ਦੱਸਿਆ ਹੋਇਆ, ਬਣਾਵਾਂਗੇ। ਡਰਾਫਟ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦਾ, ਕਿਉਂਕਿ ਕਾਨੂੰਨ ਨੇ ਅੱਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ। ਸੋ ਉਹਦੇ 'ਚ ਕੋਈ ਕਮੀ ਨਾ ਰਹਿ ਜੇ, ਤਾਂ ਕਿ ਕੋਈ ਅ, ਇਸ ਤਰ੍ਹਾਂ ਦਾ ਕਲੌਜ਼ ਨਾ ਕੋਈ ਵੀਕ ਵੀਕ ਪੁਆਇੰਟ ਨਾ ਰਹਿ ਜੇ ਕਿ ਉਹ ਕੱਲ ਨੂੰ ਕੋਰਟਾਂ ਕੂਟਾਂ 'ਚ ਲੈ ਜਾਣ। ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ। ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ, ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਵੀ ਹੈਗੇ। ਆਰਮੀ ਦਾ ਸਹਿਯੋਗ ਕਰਾਂਗੇ ਅਸੀਂ, ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਾਹਾਂ ਤੋਂ ਜਿਹੜੇ ਆਰਡਰ ਆਉਣਗੇ, ਉਹਨਾਂ ਦਾ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ, ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਹਾਂ, ਬਲੈਕ ਆਊਟ ਹੋ ਰਹੇ ਨੇ, ਕ- ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ, ਕਿੱਥੇ ਡਿੱਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਸ- ਤੁਸੀਂ ਸੰਕਟ ਮੜਤਾ ਸਾਡੇ ਤੇ? ਸੋ ਤੁਹਾਨੂੰ ਬਾਰਾਂ ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜੂਗਾ, ਕਰ ਲਿਓ ਉਹਨੂੰ ਕੀ ਕਰਨਾ ਹੈ, ਕਿਵੇਂ ਕ- ਕਿ- ਅਸੀਂ ਕਿਹੜਾ ਇਸ ਪਾਣੀ ਨੂੰ ਵੇਚਣਾ ਹੈ ਜੀ? ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ, ਪਰ ਅ- ਅਸੀਂ ਤਾਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਹੈ, ਉਹ ਵੀ ਕਿਸਾਨਾਂ ਵਾਸਤੇ ਹੈ। ਖੇਤਾਂ 'ਚ ਜਾਊਗਾ, ਉਹ ਵੀ ਕਿਸਾਨਾਂ ਵਾਸਤੇ ਹੈ। ਪੀਣ ਵਾਸਤੇ ਹੈ, ਉਹ ਵੀ ਪਿੰਡਾਂ ਵਾਲਿਆਂ ਵਾਸਤੇ ਹੈ। ਸੋ ਇਹ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਬੀਜੇਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ? ਜਦੋਂ ਉਹ ਕਿਸੇ ਹੋਰ ਪਾਸਿਓਂ ਨਾ ਜਿੱਤਣ, ਚਾਹੇ ਉਹ ਅ, ਵੋਟਾਂ ਵਾਲੇ ਪਾਸਿਓਂ ਹੈ, ਚਾਹੇ ਉਹ ਕਿਸੇ ਪਾਸੇ, ਜਦੋਂ ਉਹ ਨਾ ਤੋਂ ਆ- ਕੋਸ਼ਿਸ਼ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਘੀ ਘੁੱਟੀ ਜਾਵੇ, ਤੇ ਇਹ ਨਹੀਂ ਹੋਣ ਦੇਵਾਂਗੇ।
ਮਾਨ ਸਾਹਿਬ, ਸੀਐਮ ਹਰਿਆਣਾ ਨੇ ਕਿਹਾ ਹੈ ਜੀ ਕਿ ਜੇ ਪਾਣੀ ਦੀ ਪਾਣੀ
ਸਰ, ਗ੍ਰਹਿ ਮੰਤਰੀ ਨਾਲ ਤੁਹਾਡੀ ਮੀਟਿੰਗ ਹੋਈ ਹੈ ਸਰ? ਗ੍ਰਹਿ ਮੰਤਰੀ ਨਾਲ ਮੀਟਿੰਗ ਹੋਈ, ਉਹ 'ਚ ਕੋਈ ਗੱਲ ਹੋਈ ਪਾਣੀ ਦੀ ਆਪਾਂ ਜੀ?
ਨਹੀਂ, ਕੱਲ ਤਾਂ ਸਿਰਫ ਅ, ਜਿਹੜੇ ਅ, ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ, ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ ਹੈ, ਅ, ਮਮਤਾ ਬੈਨਰਜੀ ਸੀਗੇ, ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ, ਤੇ ਸਿੱਕਮ ਵਾਲੇ ਸੀਗੇ, ਗੁਜਰਾਤ ਵਾਲੇ ਸੀ, ਰਾਜਸਥਾਨ ਵਾਲੇ ਸੀ, ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਮੁੱਦਾ
ਮਾਨ ਸਾਹਿਬ, ਸੀਐਮ ਹਰਿਆਣਾ ਨੇ ਕਿਹਾ ਹੈ ਕਿ ਪੀਣ ਨੂੰ ਪਾਣੀ ਚਾਹੀਦਾ ਹੈ, ਦੇ ਦੇਣ।
ਮਾਨ ਸਾਹਿਬ, ਲਾਸਟ ਕੁਐਸਚਨ ਜਿਹੜਾ
ਜੇ ਪੰਜਾਬ ਨੂੰ ਲੋੜ ਪਈ ਤਾਂ ਅਸੀਂ ਆਪਣਾ ਜ਼ਮੀਨੀ ਪੱਧਰ ਤੋਂ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ।
ਫਿਰ ਹੁਣ ਕੱਢ ਲਓ ਆਪਦਾ। ਹਾਂ, ਸਾਨੂੰ ਲੋੜ ਹੈ ਜੀ, ਤੁਸੀਂ ਆਪਣਾ ਕੱਢ ਲਓ। ਇਹ ਕੀ ਗੱਲਾਂ ਕਰਦੇ ਨੇ ਤੁਸੀਂ? ਜ- ਤੁਸੀਂ ਜ਼ਮੀਨ ਚੋਂ ਕੱਢ ਕੇ ਜੇ ਸਾਨੂੰ ਦੇਵੋਗੇ, ਤੁਸੀਂ ਜ਼ਮੀਨ ਕੱਢ ਕੇ ਆਪਦੇ ਵਾਲੇ ਚ ਲੈ ਲਓ।
ऑपरेशन सिंदूर को सर आप कैसे देखते हैं?
नहीं, बहुत अच्छा है। मैं तो हम तो मुबारकबाद दी है और फौज के साथ खड़ेंगे हम। पूरा सरकार नहीं, पूरे पंजाबी। नब्बे परसेंट कुर्बानियां इस देश को, इस तिरंगे को लहराने के लिए हमारे हैं, तो सामने भी हम ही खड़े होते हैं उनके। पहली गोली पंजाबियों के सीने में ही आती है। तो ऑपरेशन सिंदूर बड़ा अच्छा, उनके जो जितने भी आतंकवादियों के जो मुख्यालय थे या उनके ट्रेनिंग सेंटर थे, वो तबाह किए हैं। बहुत अच्छी बात है। लेकिन उन्होंने क्या किया? वो सिविल पे अटैक कर रहे हैं। हमारे गुरुद्वारा साहब में वहां गोला गिरा, तीन, एक रागी, दो ग्रंथी, पाठी सिंह शहीद हो गए। मतलब वो सिविल पे कर रहे हैं, हम उनके आतंकवादियों के ठिकानों पर कर रहे हैं, ठीक है ना? इवन हमने अभी उनकी फौज पर नहीं किया, आतंकवादियों के ठिकाने पर किया है।
तो अगर वो मतलब बाज नहीं आएंगे तो हमारी फौज तैयार है और फौज के हौसले बढ़ाने के लिए हम तैयार हैं।
ਸੀਐਮ ਸਾਹਿਬ, ਜਿੱਥੇ ਤੁਸੀਂ ਪਾਣੀ ਦੀ ਆ ਪਾਣੀ ਦੀ ਆ ਜਿੱਥੇ ਤੁਸੀਂ ਪਾਈਪਾਂ ਪਵਾਈਆਂ, ਚਾਰੋਂ ਪਾਸੇ ਪੰਜਾਬ ਦੇ ਵਿੱਚ ਛਲਾਂਘਾਂ ਹੁੰਦੀ ਹੈ, ਉੱਥੇ ਨੰਗਲ ਦੇ ਨਾਲ ਲੱਗਦੇ ਇਲਾਕੇ ਮੋਜੋਵਾਲ ਤੇ ਟਿੱਬਾ ਟੱਪਰੀਆ ਤੱਕ ਜੋ ਪਾਣੀ ਦੀ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਖੀ ਸੀ, ਉਹਦਾ ਉਹ ਕਿੱਥੇ ਤੱਕ ਪ੍ਰੋਜੈਕਟ
ਉਹ ਮੈਂ ਇਹੀ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ। ਪਹਿਲਾਂ ਹੈੱਡ ਹੈੱਡ ਨੂੰ ਪਾਣੀ ਦੇ ਦਈਏ, ਟੇਲਾਂ ਤੱਕ ਵੀ ਪਹੁੰਚਾਉਣਾ ਹੈ। ਤੇ ਤੁਸੀਂ ਸਾਥੋਂ ਹਜੇ ਫੇਰ ਆਪ ਫੱਟੇ ਚੱਕਣ ਆ ਜਾਂਦੇ ਹੋ, ਸਵੇਰੇ ਸਵੇਰੇ ਤੁਸੀਂ ਗੇਟ ਖੋਲਣ ਆ ਜਾਂਦੇ ਹੋ ਚੋਰੀਓਂ ਸਾਥੋਂ। ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰੂਗਾ।
ਲਾਸਟ ਕੁਐਸਚਨ, ਜਿਹੜਾ ਲੋਅਰ ਖੱਡ ਦੇ ਵਿੱਚੋਂ ਪਾਣੀ ਅੱਜ ਛੱਡ ਦਿੱਤਾ ਗਿਆ ਜੀ।
ਖਾਸ ਤੌਰ ਤੇ ਨਹਿਰਾਂ ਦੇ ਇੱਧਰਲੇ ਪਾਸੇ।
ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਦਾ ਜੋ ਹਿਸਾਬ ਹੋਣ ਲੱਗ ਗਿਆ ਫਿਰ ਤਾਂ ਸਾਰਾ ਹੀ ਹੋਊ।
ਸਰ, ਲਾਸਟ ਕੁਐਸਚਨ ਹੈ ਜੀ।
ਸੀਐਮ ਸਾਹਿਬ, ਤੁਸੀਂ ਵਿਧਾਨ ਸਭਾ 'ਚ ਕਿਹਾ ਸੀ ਡਰਾਫਟ ਲੈ ਕੇ ਆਉਂਗੇ, ਕਦੋਂ ਤੱਕ ਸਰਕਾਰ?
ਉਹ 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 ਤਾਂ ਪਹਿਲਾਂ ਇਹਨਾਂ ਤੋਂ ਤਾਂ ਵਿਹਲੇ ਹੋ ਜੀ, ਆਹਾ ਤੇ ਉਹ ਜਿਹੜਾ ਬਾਰਡਰ ਵਾਲਾ ਅਸੀਂ ਕਰ ਲਾਂਗੇ। ਅਸੀਂ ਏਜੀ ਸਾਹਿਬ ਨੂੰ ਦੱਸਿਆ ਹੋਇਆ ਬਣਾਵਾਂਗੇ। ਡਰਾਫਟ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦਾ, ਕਿਉਂਕਿ ਕਾਨੂੰਨ ਨੇ ਅੱਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ। ਸੋ ਉਹਦੇ 'ਚ ਕੋਈ ਕਮੀ ਨਾ ਰਹਿ ਜੇ, ਤਾਂ ਕਿ ਕੋਈ ਅ, ਇਸ ਤਰ੍ਹਾਂ ਦਾ ਕਲੌਜ਼ ਨਾ ਕੋਈ ਵੀਕ ਵੀਕ ਪੁਆਇੰਟ ਨਾ ਰਹਿ ਜੇ ਕਿ ਉਹ ਕੱਲ ਨੂੰ ਕੋਰਟਾਂ ਕੂਟਾਂ 'ਚ ਲੈ ਜਾਣ। ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ, ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ, ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਵੀ ਹੈਗੇ। ਆਰਮੀ ਦਾ ਸਹਿਯੋਗ ਕਰਾਂਗੇ ਅਸੀਂ, ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਾਹਾਂ ਤੋਂ ਜਿਹੜੇ ਆਰਡਰ ਆਉਣਗੇ, ਉਹਨਾਂ ਦਾ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ, ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਹਾਂ, ਬਲੈਕ ਆਊਟ ਹੋ ਰਹੇ ਨੇ, ਕ- ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ, ਕਿੱਥੇ ਡਿੱਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮੜਤਾ ਸਾਡੇ ਤੇ? ਤੁਹਾਨੂੰ ਬਾਰਾਂ ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜੂਗਾ, ਕਰ ਲਿਓ ਉਹਨੂੰ ਕੀ ਕਰਨਾ ਹੈ, ਕਿਵੇਂ- ਕ- ਅਸੀਂ ਕਿਹੜਾ ਇਸ ਪਾਣੀ ਨੂੰ ਵੇਚਣਾ ਹੈ ਜੀ? ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ, ਪਰ ਅ- ਅਸੀਂ ਤਾਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਹੈ, ਉਹ ਵੀ ਕਿਸਾਨਾਂ ਵਾਸਤੇ ਹੈ, ਖੇਤਾਂ 'ਚ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ, ਪੀਣ ਵਾਸਤੇ ਹੈ ਉਹ ਵੀ ਪਿੰਡਾਂ ਵਾਲਿਆਂ ਵਾਸਤੇ ਹੈ। ਸੋ ਇਹ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਬੀਜੇਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ? ਜਦੋਂ ਉਹ ਕਿਸੇ ਹੋਰ ਪਾਸਿਓਂ ਨਾ ਜਿੱਤਣ, ਚਾਹੇ ਉਹ ਅ, ਵੋਟਾਂ ਵਾਲੇ ਪਾਸਿਓਂ ਹੈ, ਚਾਹੇ ਉਹ ਕਿਸੇ ਪਾਸੇ, ਜਦੋਂ ਨਾ ਤੋਂ ਆ- ਕੋਸ਼ਿਸ਼ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਘੀ ਘੁੱਟੀ ਜਾਵੇ, ਤੇ ਇਹ ਨਹੀਂ ਹੋਣ ਦੇਵਾਂਗੇ।
ਸਾਹਿਬ, ਸੀਐਮ ਹਰਿਆਣਾ ਨੇ ਕਿਹਾ ਹੈ ਕਿ ਜੇ ਗ੍ਰਹਿ ਮੰਤਰੀ ਨਾਲ ਮੀਟਿੰਗ ਹੈ, ਉਹ 'ਚ ਕੋਈ ਗੱਲ ਹੋਈ ਪਾਣੀ ਦੀ ਆਪਾਂ
ਨਹੀਂ, ਕੱਲ ਤਾਂ ਸਿਰਫ ਅ, ਜਿਹੜੇ ਅ, ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ, ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ ਹੈ, ਅ, ਮਮਤਾ ਬੈਨਰਜੀ ਸੀਗੇ, ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ, ਤੇ ਸਿੱਕਮ ਵਾਲੇ ਸੀਗੇ, ਗੁਜਰਾਤ ਵਾਲੇ ਸੀ, ਰਾਜਸਥਾਨ ਵਾਲੇ ਸੀ, ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਹੀਂ।
ਮਾਨ ਸਾਹਿਬ, ਸੀਐਮ ਹਰਿਆਣਾ ਨੇ ਕਿਹਾ ਹੈ ਕਿ ਪੀਣ ਨੂੰ ਪਾਣੀ ਚਾਹੀਦਾ ਹੈ, ਦੇ ਦੇਣ, ਜੇ ਪੰਜਾਬ ਨੂੰ ਲੋੜ ਪਈ ਤਾਂ ਅਸੀਂ ਆਪਣਾ ਜ਼ਮੀਨੀ ਪੱਧਰ ਤੋਂ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ।
ਫਿਰ ਹੁਣ ਕੱਢ ਲਓ ਆਪਦਾ।
ਹਾਂ, ਸਾਨੂੰ ਲੋੜ ਹੈ ਜੀ, ਤੁਸੀਂ ਆਪਣਾ ਕੱਢ ਲਓ। ਇਹ ਕੀ ਗੱਲਾਂ ਕਰਦੇ ਨੇ ਤੁਸੀਂ? ਜ- ਤੁਸੀਂ ਜ਼ਮੀਨ ਚੋਂ ਕੱਢ ਕੇ ਜੇ ਸਾਨੂੰ ਦਿਓਗੇ, ਤੁਸੀਂ ਜ਼ਮੀਨ ਕੱਢ ਕੇ ਆਪਦੇ ਵਾਲੇ ਚ ਲੈ ਲਓ।
ऑपरेशन सिंदूर को सर आप कैसे देखते हैं?
नहीं, बहुत अच्छा है। मैं तो हम तो मुबारकबाद दी है और फौज के साथ खड़ेंगे हम। पूरा सरकार नहीं, पूरे पंजाबी। नब्बे परसेंट कुर्बानियां इस देश को, इस तिरंगे को लहराने के लिए हमारी हैं। तो सामने भी हम ही खड़े होते हैं उनके। पहली गोली पंजाबियों के सीने में ही आती है। तो ऑपरेशन सिंदूर।